Government primary smart school Jhallian Khurd Rupnagar, ਮਨ ਜਿੱਤੇ ਜਗਜੀਤ।
ਮੇਰੇ ਚ ਪੜਾ ਵਾ ਜਦ ਕੋਈ ਡਾਇਰੈਕਸ਼ਨ ਹੋਰ।
ਜਦ ਹੋਰ ਸਕੂਲ ਦੀ ਡਾਇਰੈਕਸ਼ਨ ਹੋਰ ਸੀਗੀ। ਲਓ ਜੀ, ਐਮਰਜੈਂਸੀ ਪਹੁੰਚੇ ਆ ਜੀ ਵਿੱਕੀ ਨੂੰ। ਵਿੱਕੀ, ਲਓ ਜੀ, ਪਹੁੰਚ ਗਏ ਰੋਪੜ ਬਾਜ਼ਾਰ ਦੇ ਵਿੱਚ।
ਮੌਸਮ ਅੱਜ
ਮੌਸਮ ਤਾਂ ਹੈਗਾ ਹੀ ਆ,
ਥੋੜਾ ਹੋਵੇ ਲੋੜ ਦਾ, ਉਹਦੇ ਕਰਕੇ ਬਾਜ਼ਾਰ 'ਚ ਰੌਣਕ।
ਰੌਣਕ ਘੱਟ ਆ। ਕਿਆ ਹਾਲ ਆ ਬਾਬੇ? ਠੀਕ ਹੈ, ਚਾਹੀਦੇ ਆ। ਹੋਰ ਨਵੀਂ ਤਾਜੀ? ਬਸ ਚੱਲੇ ਆ, ਇੱਥੇ ਇੱਕ LCD ਚੱਕਣੀ ਸੀ, ਸਕੂਲ 'ਚ ਡੋਨੇਟ ਕਰਨੀ ਸੀ। ਹਾਂ ਜਨਾਬ, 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 ਜਨਾਬ।
ਰੱਖੜੀਆਂ ਦਾ ਦੌਰ ਚੱਲ ਰਿਹਾ।
ਰੱਖੜੀਆਂ ਦਾ ਤਿਉਹਾਰ ਆ, ਬਾਜ਼ਾਰ ਹੁਣ ਖਾਲੀ ਕਾਤੇ ਆ? ਕਿਉਂਕਿ ਰੱਖੜੀਆਂ ਲੈ ਕੇ ਸਾਰੇ ਆਪਣੇ ਆਪਣੇ ਰਿਸ਼ਤੇਦਾਰੀਆਂ 'ਚ ਪਹੁੰਚ ਗਏ, ਆਪਣੇ ਆਪਣੇ ਪੇਕਿਆਂ।
ਹਾਂ,
ਮੈਨੂੰ ਇਹ ਲੱਗਦਾ ਵੀ ਇੱਥੇ ਕਿਤੇ ਦੁਕਾਨ ਨਾ ਬੰਦ ਹੋਵੇ।
ਤੇ ਗਾਂ ਸ਼ਿਕਾਇਤ
ਉਹ ਵੀ ਨਹੀਂ, ਖੁੱਲੀ ਆ।
ਹੋਈ ਆ।
ਖੁੱਲੀ ਹੋਵਾ, ਖੁੱਲੀ ਹੋਵਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਬਿਓ? ਹਾਂ, ਹੈਗੀ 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 ਹੈਗੀ। ਇਹ ਹੈਗਾ ਜੀ ਸੈਣੀ ਇਲੈਕਟ੍ਰੋਨਿਕ। ਇੱਧਰ ਕਿੱਧਰ ਉਹਦੇ ਲੱਗਦਾ ਤੈਨੂੰ ਕੁਝ ਉੱਧਰ?
ਉਹ ਕਾਹਨੂੰ ਤੇਰੇ ਇਸ਼ਾਰੇ ਦੇ ਹਿਸਾਬ ਨਾਲ ਚੱਲਦਾ ਮੈਂ ਤਾਂ।
ਇੱਧਰ ਹੈ। ਅੱਛਾ, ਆਹ ਦੇਖ ਇੱਧਰ ਲਿਖਿਆ ਵਾ। ਚਲੋ ਉਹ ਮਹਾਰਾਜ ਦੇਵਤੇ ਹੋ, ਕੀ ਹਾਲ ਚਾਲ ਆ ਜੀ? ਚਲ ਮੈਨੂੰ ਸਲੀਪਰ ਵੀ ਦੇ ਦੇ ਯਾਰ, ਲਿਆ ਹੁਣ ਤੇਰੇ ਕੋਲ ਆ ਗਿਆ ਮੈਂ, ਸਲੀਪਰ ਲੈ ਲਵਾਂ ਪਹਿਲਾਂ। ਕੋਈ ਗੱਲ ਨਹੀਂ। ਬਾਈ ਨੂੰ ਕਹੀਂ ਵੀ ਕਿ LCD ਲੈਣੀ ਭਾਜੀ। ਹਾਂਜੀ, ਆ ਗਿਆ। LED ਹੈ ਨਾ ਕਿ CD ਹੁੰਦੀ?
LED, LCD ਵੀ ਹੁੰਦੀ ਹੈ, LED ਵੀ ਹੁੰਦੀ ਆ।
CD। ਹਾਂ, ਆ ਮੇਰੇ ਸਲੀਪਰ ਜੇ, ਮੈਂ ਜਾਣਾ ਜੀ ਹਜ਼ੂਰ ਸਾਹਿਬ ਨੂੰ ਹੁਣ ਤੇ ਮੇਰੇ ਖਰਾਬ ਜੇ ਹੋ ਗਏ ਹੋਏ ਲੱਗ। ਹਾਂਜੀ,
ਇੱਕ ਪੰਥ ਦੋ ਕਾਜ।
ਹੋ ਗਏ। ਹੋਰ ਕੀ ਲੋਟ ਆ ਗਈ ਕਹਾਣੀ ਇਹਦਾ, ਮੇਰੇ ਦਿਮਾਗ 'ਚ ਆ ਗਈ ਗੱਲ। ਨਹੀਂ, ਮੈਂ ਸਪੈਸ਼ਲ ਆਉਣਾ ਪੈਣਾ ਤਾਂ ਫਿਰ।
ਹਾਂ, ਫਤਿਹ ਬੁਲਾਏ।
ਚਿੱਟੀਆਂ ਚਿੱਟੀਆਂ ਚੱਪਲਾਂ ਆਪਣੀਆਂ ਦਿਖੀਆਂ ਨਹੀਂ ਕਿੱਥੇ ਐ? ਨਾ ਤੂੰ ਪਾਉਂਦਾ ਨਾ ਮੈਂ ਪਾਉਂਦਾ।
ਪਤਾ ਨਹੀਂ ਕਿੱਥੇ ਉਹ ਦਿਮਾਗ 'ਚ ਮੇਰੇ ਵੀ ਨਹੀਂ ਵੀ ਅੱਗੇ ਪਿੱਛੇ ਹੋ ਗਿਆ ਉਹ ਕਿਧਰੇ ਹੁਣ ਉਹ।
ਹਾਂਜੀ,
ਹੁਣ ਚਾਹੀਦੀ ਆ ਯਾਰ, ਚਾਹੀਦੀ ਆ।
ਨਹੀਂ ਨਹੀਂ, ਚਾਹੀਦਾ ਚਾਹੀਦਾ ਹੈ, ਦੇ ਦੇ ਦੇ।
ਆਹ ਵਧੀਆ।
ਅੱਛਾ, ਬਲੈਕ ਚ ਦਊਂਗੇ ਜੀ ਇਸ ਵਾਰ? ਇਹਦੇ ਪਰ ਮਿੱਟੀ ਮੁੱਟੀ ਜੀ ਦਿਖਦੀ ਨਹੀਂ ਹੈ ਥੋੜਾ ਜਿਹਾ, ਫਿਰ ਨਾ ਬਾਅਦ ਚ ਹੋਰ ਤਰ੍ਹਾਂ ਲੱਗ ਜਾਂਦਾ। ਇਹ ਠੀਕ ਹੈ ਤਾਂ
ਆਹ ਸਟੈਪਾਂ ਜ਼ਿਆਦਾ ਦੇਖ ਲਈ ਕੰਮ।
ਫਸਣਾ ਹੀ ਨਹੀਂ ਮੇਰੇ ਜੀ।
ਆ ਜਾਣਾ ਬੈਲਟ ਹੋ ਜੇ ਉੱਪਰ।
ਹਾਂ, ਹੱਥ ਕਾ ਹੱਥ ਤਾਂ ਲਾਉਣਾ ਨਹੀਂ ਹੈਗਾ ਜੀ।
ਆਏਂ ਪਾਉਣਾ ਤਾਂ ਔਖਾ।
ਉਹ ਨਵੀਂ ਨੂੰ ਇੱਕ ਦੋ ਵਾਰ ਅੱਧੇ ਘੰਟੇ ਸੈੱਟ ਹੋ ਜਾਣਾ ਨੇ, ਲੂਜ਼ ਹੋਈ ਦੀ ਕਾਫੀ ਬਾਅਦ।
ਮਹਾਰਾਜ, ਕਿੱਥੇ ਤਾਂ ਫਸਦੀ ਨਹੀਂ।
ਦੋ ਵਾਰ
ਪੈਰ ਇਹਨਾਂ ਦਾ ਸਪੈਸ਼ਲ ਹੈ ਜੀ।
ਆਏ ਨਾ ਦੇ ਖੱਤੇ ਤੇ ਐਂ ਆਰਾਮ ਨਾਲ ਪੜ ਗਿਆ ਪੈਰ ਨੂੰ।
ਹਾਂ, ਹੱਥ ਹਾਂ
ਇਹਨਾਂ ਦਾ ਪਾਉਣ ਦਾ ਮਕਸਦ ਹੈ ਵੀ ਹੱਥ ਨਾ ਲੱਗੇ। ਆਹ ਕੰਪਨੀ ਦਾ ਕੰਪਨੀ ਸੇਮ ਹੈ।
ਹਾਂ, ਪਰ ਇਹ ਊਂ ਬਲੈਕ ਕਲਰ 'ਚ ਆ।
ਹਾਂ, ਇਹਦੇ ਪਰ ਜਦੋਂ ਮਿੱਟੀ ਮੁੱਟੀ ਜੀ ਨਾ ਫਿਰ ਚਮਕੀ ਜਾਣੀ ਹੈ, ਇਹਦੇ ਪਰ ਚਮਕਦੀ ਨਹੀਂ ਹੈਗੀ।
ਹੂੰ।
ਕਿਹਦੇ ਨਾਲ ਮਾਰਿਆ
ਇਹ ਵੀ ਨਹੀਂ ਫਸਣਾ ਮੇਰਾ।
ਇਹ ਆਰਾਮ ਆਊਂਗਾ, ਸੌਫਟ ਜ਼ਿਆਦਾ।
ਉਹ ਮਹਾਰਾਜ ਕਹਿੰਦੇ ਆ ਤੁਸੀਂ,
ਨਹੀਂ ਜੀ, ਪੰਜਾ ਭਾਰਾ ਹੈ ਇਹਨਾਂ ਦਾ ਪੈਰ ਦਾ।
ਉਹ ਇਹ ਜਾਣਦੇ ਆ ਚੰਗੀ ਤਰ੍ਹਾਂ।
ਭਾਈ 12 ਨੰਬਰ ਹੈ,
ਉਹ ਮਹਾਰਾਜ ਲੈ ਕਿਆ ਕਰੂੰਗੀ ਤੁਹਾਡੀ 12 ਨੰਬਰ ਜਦ ਜਾਣਾ ਹੀ ਕਾਹੀਂ
ਹੁਣ ਖੁੱਲ ਜਾਂਦੀ।
ਆ ਚ ਹੈ ਨਹੀਂ ਆ ਉਹ। ਦੇਖ ਲਓ ਜੇ ਇਹੋ ਜਿਹੇ ਕਲਰ ਚ ਹੈਗੀ, ਮੈਂ ਤਾਂ ਕਹਿੰਦਾ,
ਨਹੀਂ ਤਾਂ ਫਿਰ ਲੈਣੀ ਓ ਪੈਣੀ ਆ।
ਨਹੀਂ ਤਾਂ ਫਿਰ ਆਹ ਬਲੈਕ ਚੱਕੂਗਾ ਫਿਰ ਕੰਮ।
ਹਾਂ,
ਵੈਸੇ ਮਾੜੀ ਆ ਵੀ ਨਹੀਂ ਹੈਗੀ।
ਇਹਨੂੰ ਆਇਆ ਵੀ ਆਹੀ ਹੈ ਇਹਦਾ, ਇਹਨੇ ਗਾਹਾਂ ਨੂੰ ਖਿਸਕਣਾ ਜਾਂ ਪੈਰ ਪਾਉਣਾ, ਇਹ ਫਸਦੀ ਫਿਰ ਪੈਰ 'ਚ, ਫਿਰ ਪੈਰ 'ਚ ਫਸਣਾ ਇਹਨੇ।
ਇਹ ਫਸਦੀ ਹੈ।
ਲੈ ਤਾਂ
ਤੁਹਾਨੂੰ ਸਾਈਜ਼ ਛੋਟਾ ਲੱਗਦਾ ਇਹ।
ਚੈੱਕ ਕਰੋ ਜੀ, 12 ਨੰਬਰ ਦੇਖਣੀ
11 ਨੰਬਰ ਨਹੀਂ, ਰਹਿ ਗਈ ਵਿੱਚ,
ਇਹ ਤਾਂ ਮੇਰੇ ਆਊਗੀ। ਹਾਂ।
ਪੈਕ ਨਾ ਰਹਿ ਜਾਂਦੀ ਵਿੱਚ।
ਬਲੈਕ ਹੀ ਹੈ ਫਿਰ, ਬਾਹਰ ਬਲੈਕ ਹੀ ਹੈ।
ਬਲੈਕ ਹੀ ਹੈ। ਫਿਰ ਸਸਤੀ ਦਊਂਗੇ ਹੁਣ ਇਹ ਫਿਰ ਸਾਨੂੰ।
ਹੁਣ ਤਾਂ ਮੈਂ ਹੀ
ਲੈ।
ਮੈਂ ਨਹੀਂ ਲੈਣੀ ਆਪਣੀ, ਇਹ ਕਿਆ ਗੱਲ ਬਣੀ? ਆਓ ਫਿਰ ਜਿਹੜੀ ਚੀਜ਼ ਸਾਨੂੰ ਚਾਹੀਦੀ ਉਹ ਦਿੱਤੀ ਨਹੀਂ, ਤਾਂ ਹੁਣ ਹੋਰ ਮੱਥੇ ਮਾਰਨੀ ਹੈ ਤੁਸੀਂ ਸਾਡੇ ਬੰਨਣੀ ਹੈ, ਤਾਂ ਫਿਰ ਹੁਣ ਜਾਇਜ਼ ਜਾਇਜ਼ ਹੁੰਦਾ ਹੁੰਦਾ ਕੰਮ।
ਹੁਣ ਆਣੀ ਫੈਕਟਰੀ ਸਰਦੀਆਂ ਮਾਲ ਸ਼ੁਰੂ ਕਰਤਾ ਜ਼ਿਆਦਾ।
ਆਓ ਫਿਰ ਇਹ ਤਾਂ ਸਗੋਂ ਹੁਣ ਤਾਂ ਤੁਹਾਡੇ ਕੋਲ ਗਰਮੀ ਵਾਲਾ ਮਾਲ ਤੁਹਾਡੇ ਕੋਲ ਖਰੀਦਣ ਲੱਗੇ ਆ।
ਸਾਨੂੰ ਤਾਂ ਲੋੜ ਹੈ, ਮਿਲ ਨਹੀਂ ਰਿਹਾ ਮਾਲ।
ਉਹ ਜਾਣ ਦਿਆ ਕਰੋ, ਜੇ ਫਿਰ ਤੁਹਾਨੂੰ ਲੋੜ ਆ ਭਾਈ ਰੱਖ ਲਓ, ਫਿਰ ਤੁਸੀਂ
ਲੈ।
ਹੁਣ ਪਤਾ ਹੈ ਇਹ ਕੰਪਨੀਆਂ ਨੇ ਕਿਆ ਕਿਹਾ ਤਾਂ ਜਿਹੜਾ ਰੰਗ ਆ ਭੇਜ ਦੀ, ਮਨਾ ਨਾ ਕਰੀਏ ਇੱਕ ਵਾਰ ਵਾਲੇ ਨੂੰ, ਬਲੈਕ ਹੀ ਭੇਜ।
ਪਾ ਲਿਓ। ਨਹੀਂ, ਮੈਂ ਮੰਨ ਗਿਆ, ਜੇ ਤੁਹਾਨੂੰ ਲੋੜ ਆ ਰੱਖ ਲਓ, ਕੋਈ ਗੱਲ ਨਹੀਂ।
ਸਾਨੂੰ ਹੋਰ ਮਾਲ ਦੀ ਲੋੜ ਆ।
ਅੱਛਾ
ਸਰਦੀਆਂ 'ਚ ਵੀ ਗਾਹਕ ਆਉਂਦਾ ਰਹਿੰਦਾ ਨਾ, ਸਰਦੀਆਂ 'ਚ ਵੀ ਗਾਹਕ ਆਉਂਦਾ ਰਹਿੰਦਾ।
ਅੱਛਾ।
ਅਸੀਂ ਇਸ ਹਿਸਾਬ ਨਾਲ ਸਟਾਕ ਰੱਖਣਾ ਪੈਂਦਾ ਨਾ।
ਚਲੋ ਠੀਕ ਆ, ਜਾਂ ਦੋ ਇਹਦੇ ਨਾਲ ਵੀ
ਹਾਂ,
ਨਹੀਂ ਨਹੀਂ,
ਜਾਣੀ ਇਹਨਾਂ ਨੂੰ ਸਪੈਸ਼ਲ ਨਾ ਧੋਣਾ ਪਿਆ ਕਰਨਾ, ਇਹਨਾਂ ਨੂੰ ਧੋਣ ਦੀ ਲੋੜ ਨਹੀਂ।
ਥੋੜਾ ਥੋੜਾ ਹਲਕੀ ਪਾਲਸ਼ ਭੇਜ ਦਿਓ ਜਾਂ ਸ਼ੂ ਸੈਂਡਲ ਭੇਜ ਦਿਓ, ਸੈੱਟ ਰਹਿ।
ਨਵਾਂ ਕੰਮ ਛੇੜ ਪੈ ਜਾਂਦਾ।
ਹਫਤੇ ਇੱਕ ਵਾਰ ਬਹੁਤ ਹੈ, ਘਰਾਂ ਵਿੱਚ ਤਾਂ ਵਿਹਲੇ ਹੀ ਹੁੰਦਾ ਹੈ।
ਉਹ ਅਸੀਂ ਖੇਤਾਂ ਖੂਤਾਂ 'ਚ ਘੁੰਮੀ ਜਾਂਦੇ ਜੀ, ਫਿਰ ਮਿੱਟੀ ਲੱਗੀ ਜਾਂਦੀ, ਉਹਦੇ ਕਰਕੇ ਚੱਕਰ ਆ। ਇਕੱਲੀ ਆਉਣ ਜਾਣ ਨੂੰ ਨਹੀਂ ਨਾ ਪੈਣੀ।
ਇਹ ਤਾਂ ਰਬੜ ਦਿੱਤੀ ਪਾਏ ਹੋਏ ਆ।
ਹਾਂ, ਉਹ ਕਿੱਥੇ ਰਬੜ ਦੀ ਜੁੱਤੀ ਨਾਲ ਘਮੇਰ ਲੱਗ ਜਾਂਦੀ ਜੀ ਹੁਣ।
ਉਹ ਕਿੱਥੇ?
ਇਹ ਪਾਣੀ ਬੰਦ ਹੋ, ਪਾਣੀ ਬੰਦ ਹੋ।
ਉਹ ਹਵਾ।
ਹਾਂ, ਬੰਦ ਹੋਏ। ਹੋਰ ਕਿਆ
ਉਹ ਚਾਹ
ਬਾਜੀ, thank you, thank you very much. ਕਿਆ ਸੇਵਾ ਕਰਦੀ ਹੈ?
250। ਉਹੀ ਮਰੀ ਜਾਂਦਾ ਧੱਕਾ ਹੀ।
ਨਾ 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 ਨਾ, ਧੱਕਾ ਨਾ ਮੇਰੇ ਨਾਲ ਕਰੋ ਇੰਨੀ ਆ ਜਾਓ 400 ਚ।
ਤੁਸੀਂ ਕਰਦੇ ਧੱਕਾ। ਜਿੰਨੇ ਦੀ ਮੈਂ ਲੈ ਕੇ ਜਾਂਦਾ, ਉਨੇ ਦੀ ਲੈ ਕੇ ਜਾਂਦਾ।
ਇਹ 400 ਦੀ ਚੀਜ਼ ਤੁਹਾਨੂੰ ਪਸੰਦ ਨਹੀਂ ਆਈ। ਮੈਂ ਤਾਂ ਜਿਹਦੇ ਘਾਟਾ ਘਾਟਾ ਲਾ
ਆਹ ਤੁਹਾਡੀ ਬਾਰ ਨੂੰ ਤਾਂ ਗੂਗਲ ਪੇ ਵੀ ਨਹੀਂ ਖੁੱਲਦਾ।
ਇਹ ਗਲਤ ਹੈ ਕੰਮ, ਗਲਤ ਨਹੀਂ ਕੰਮ।
ਆ ਗੂਗਲ ਪੇ ਖੋਲਦੀ ਜਗ੍ਹਾ ਹੋਰੇ ਉਹ ਖੁੱਲਦਾ।
ਉਹ ਬੋਤਲ ਖੁੱਲ੍ਹਾ
ਖੁੱਲ ਗਿਆ, ਚਲੋ
ਖੁੱਲ ਗਿਆ। ਉਹ ਪਤਾ ਨਹੀਂ ਲੈ LCD, ਪਤਾ ਨਹੀਂ ਚੱਕ ਕੇ ਨਹੀਂ ਕਿ LED ਹੈ ਕਿ LCD, ਹੁਣ ਪਤਾ ਹੀ ਨਹੀਂ।
ਲਿਆ ਚੱਕ ਕੇ। ਚੱਲ
ਨਹੀਂ
ਆਪਾਂ
ਕੋਈ ਗੱਲ ਨਹੀਂ।
ਨੰਬਰ ਲੱਗੀ 300 ਦੀ।
ਇੱਧਰ ਫਸੇ ਵੇ ਆਪਾਂ।
300 ਹੀ ਪਾਸ ਠੀਕ ਹੈ। ਉਹ ਮਹਾਰਾਜਾ ਉਹੀ ਨਹੀਂ ਰੋਈ ਜਾਂਦਾ ਸਾਜਰੇ ਸਾਜਰੇ। ਆਹੀ
ਹੂੰ।
हाँ भी क्या चाहिए?
ਕੰਮ ਕੋਈ ਹੋਰ ਆਇਆ ਵੇ, ਸਤਿ ਸ੍ਰੀ ਅਕਾਲ ਕਹਿ ਕੇ ਠੱਗ ਲਿਆ ਸਾਨੂੰ ਤੁਸੀਂ ਇੱਥੇ।
अभी 50 रुपये दो।
ਆ ਗਏ ਜੀ। ਹਾਂ, ਇੱਥੇ ਜਾਂਦੀ ਚਲਾ ਕੇ ਦਿਖਾਵਾਂ, ਕਿਆ ਕਰੂੰਗਾ? ਉਧਰ ਚੈੱਕ ਕਰਾਉਂਗਾ। ਚਲੋ ਫਿਰ ਕਰਾ ਲਓ।
ਹੱਸ ਲੋ ਸਰਪੰਚ ਸਾਹਿਬ, ਹੱਸ ਲੋ ਤੁਸੀਂ।
ਲਓ ਜੀ, ਖੁੱਲ ਮਖੌਲੀ ਕਰਤੀ ਇਹਨੇ। ਮੈਂ ਜੀ ਦੇਖ ਕੇ ਗਿਆ ਥਾ ਤਿੰਨ ਚਾਰ ਜਗ੍ਹਾ ਉਰੇ, ਪਹਿਲਾਂ ਪਤਾ ਕਰ ਗਿਆ ਤੇ ਉਹਨੇ ਸ਼ਾਮ ਹਨੇਰੇ ਜਿਹੇ ਹੋਇਆ ਤੇ ਬਲੌਗ ਬਣਿਆ ਨਹੀਂ ਸੀਗਾ। ਤਾਂ ਮੈਨੂੰ ਇਹਨਾਂ ਨੇ ਬਹੁਤ ਆਸ਼ਵਾਸਨ ਦਵਾਇਆ, ਕਹਿੰਦੇ ਭਾਜੀ ਵੀ ਬੈਸਟ ਚੀਜ਼ ਦੇਵਾਂਗੇ ਆਪਾਂ, ਵੀ ਤੁਸੀਂ ਡੋਨੇਟ ਕਰ ਰਹੇ ਹੋ ਉਹਦੇ ਕਰਕੇ। ਮੈਂ ਕਿਹਾ ਚਲੋ ਠੀਕ ਹੈ, ਨਾਲੇ ਬੰਦੇ ਮਿਲਣ ਯੋਗ ਆ, ਬੰਦੇ ਨੂੰ ਉਲਾਂਭਾ ਵੀ ਦੇ ਹੋ ਜਾਂਦਾ। ਗੱਲ ਆ ਰਹੀ ਟੈਂ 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 ਫੇਰ ਆ ਗਿਆ।
ਇਹ ਤਾਂ ਆਪਣੇ ਵਾਲੇ ਨਾਲ ਦੀ ਉਹ ਨਾ ਇਹ।
ਆਪਣੇ ਨਾਲ ਨਾਲ ਜੀ।
ਹਾਂ, ਉਹਨੂੰ ਮੈਂ ਕਹਿੰਦਾ ਕਿੰਨੇ ਸਾਲ ਹੋ ਗਏ ਆਪਣੇ ਕੋਲ ਚੱਲਦੀ ਨੂੰ।
ਬਸ ਆਪਾਂ 2 ਸਾਲ ਆਪਾਂ ਤੋਂ ਮਕਾਨ ਪੁਰਾਣੇ ਚ ਆ, 3 ਸਾਲ ਅੱਜ ਲੱਕੜੀਆਂ ਵਾਲੇ ਦਿਨ ਹੋ ਗਏ, 3 ਸਾਲ ਆਪਾਂ ਨੂੰ ਇੱਧਰ ਹੋ ਗਏ ਆਏ ਨੂੰ।
ਪੁਰਾਣੇ ਘਰ 'ਚ ਤੇ ਪੁਰਾਣਾ। ਹਾਂ ਹਾਂ,
3 ਸਾਲ ਹੋ ਗਏ ਕਿ 4 ਹੋ ਗਏ?
ਤਿੰਨ ਹੋ ਗਏ, ਮੈਂ ਕਹਿੰਦਾ 2022 ਚ ਆਏ ਤੇ।
ਹਾਂ, 5 ਸਾਲ ਪਹਿਲਾਂ ਇਹਨੇ ਤੇ ਹੀ ਲੱਤੀ ਦੀ ਚੱਲ ਉਹ ਵੀ ਇਹ ਵੀ ਹੈਗੀ ਗੱਲ ਵਿਸ਼ਵਾਸ ਮੰਨ।
ਤੇ ਹਾਂ, ਕੁਛ ਨਹੀਂ, ਇੱਕ ਵਾਰ ਉਹਦੀ ਸਪਲਾਈ 'ਚ ਥੋੜ੍ਹਾ ਜਿਹਾ ਫਰਕ ਪਿਆ ਤੇ ਇੱਕ ਆਈ ਸੀ ਦਾ।
ਹਾਂ, ਉਹ ਜਿਹੜਾ ਸੜਿਆ ਤੇ ਇੱਕ ਜਗਾੜ ਜਾ, ਉਹ ਵੀ ਆਪਣੀ ਗਲਤੀ ਸੀ, ਆਪਣੀ ਗਲਤੀ ਸੀ ਉਹ।
ਹਾਂ ਹਾਂ, ਬਸ 50 ਰੁਪਏ ਦਾ ਪਿਆ ਸੀ ਉਹ। ਹਾਂ ਹਾਂ,
ਆਪਾਂ ਨੇ ਸਿਸਟਮ ਬਦਲਿਆ ਤਾਂ ਉੱਪਰ ਉਹਦੇ ਵਾਲਾ। ਹਾਂਜੀ ਭਾਜੀ, ਚੱਲ ਕੋਈ ਗੱਲ ਨਹੀਂ।
ਪਿੱਛੇ ਸਪਲਾਈ ਦੇਣ ਲੱਗੇ ਜੀ ਕਰੰਟ ਵਾਲੀ।
ਅੱਛਾ, ਹੁਣ ਇਹ ਗਲਾਸ ਵਾਲੀ ਹੈ ਨਾ, ਗਲਾਸ ਹੈਗਾ ਲੱਗਿਆ ਵਾ, ਗਲਾਸ ਵਾਲਾ ਹੈਗਾ। Good job. ਕਿਉਂਕਿ ਦੇਖੇ ਤੇ ਨਿਆਣਿਆਂ ਕੋਲ ਲਾਉਣੀ ਅਸੀਂ, ਨਿਆਣਿਆਂ ਨੇ ਚੱਕ ਕੇ ਜਿਉਂ ਮਾਰਤਾ ਸਾਲਾ ਗਲਾਸ ਦੇ ਫੁੱਟੂ ਮੂਹਰੇ ਤੇ।
ਹੂੰ।
ਆ ਤਾਂ ਗਿਆ ਜੀ ਕਰੰਟ ਜਾਂ ਮੂਹਰੇ। ਲਓ ਜੀ,
ਪਰ ਟੱਕੂ ਟੱਕੇ ਠੀਕ ਹੁੰਦੀ ਆ, ਇਹਦੇ ਗਾਹਾਂ ਤਾਂ ਨਹੀਂ ਚਲਾਉਣੀ।
ਘੁੰਮਦੇ ਘੁੱਗੂ ਜੇ।
ਅੱਛਾ
ਹੁਣ ਇਹਦਾ ਸੌਫਟਵੇਅਰ ਅਪਡੇਟ ਹੋਇਆ ਵਾ, ਆਪਣੇ ਵਾਲਾ ਕੁਛ ਹੋਰ ਹਿਸਾਬ ਨਾਲ ਸਟਾਰਟ ਹੁੰਦੀ ਹੈ
ਅੱਛਾ, ਜੇ ਜਿਹੜੀ ਪਹਿਲਾਂ ਲੈ ਕੇ ਗਏ ਸੀ ਉਹਦੇ ਵਿੱਚ ਆਪਾਂ ਨੇ ਸੌਫਟਵੇਅਰ ਕੋਈ ਹੋਰ ਪਾਉਣਾ ਹੋਵੇ ਪਾ ਦੂੰਗੇ ਤੁਸੀਂ ਕਿਵੇਂ? ਇਹ ਚਿਪ ਚਿਪ ਲੱਗੂਗਾ ਵਿੱਚ ਉਹਦੇ ਵਿੱਚ। ਇੱਕ ਨਾ ਅਸੀਂ ਉਹ ਚਲਾਉਂਦੇ ਆਪਣਾ ਕਿਆ ਕਹਿੰਦੇ ਆ ਹੌਟਸਟਾਰ, ਉਹ ਚੱਲਦਾ ਨਹੀਂ, ਉਹ ਹੋਰ ਤਰ੍ਹਾਂ ਚੱਲਦਾ ਸਾਨੂੰ।
ਓਲਡ ਹੋ ਗਈ ਨਾ, ਪੁਰਾਣੀ ਹੋ ਗਈ।
ਓਲਡ ਹੋ ਗਈ ਤੇ ਕਿਆ ਕਰੀਏ, ਟੋਬੇ 'ਚ ਗਿਰੀ ਇਹਨੂੰ
ਬਸ ਜਦ ਤੱਕ ਚੱਲਦੀ ਚਲਾਈ ਜਾਓ ਹੁਣ।
ਯਾਰ, ਵਿੱਚ ਚੱਲੇ ਤਾਂ ਸਹੀ ਕੁਛ ਯਾਰ।
ਚੱਲਦਾ ਨਹੀਂ, YouTube ਨਹੀਂ ਚੱਲਦੀ।
ਇਹ ਇਕੱਲੀ YouTube 'ਤੇ ਚੱਲਦੀ ਬਸ। ਜੇਕਰ ਅਸੀਂ ਹੋਰ ਮੰਨ ਲਾ ਪ੍ਰਾਈਮ ਵੀਡੀਓ ਜਾਂ ਆਹ ਚੀਜ਼ ਹੋ ਗਈ ਜਾਂ ਨੈਟਫਲਿਕਸ ਹੋ ਗਿਆ।
ਜੀ।
ਨੈਟਫਲਿਕਸ ਨਹੀਂ ਚਲਾ ਕੇ ਦੇਖਿਆ?
ਨਹੀਂ, ਇਹ ਨਹੀਂ ਚਲਾ ਕੇ ਦੇਖਿਆ ਗਿਆ।
ਇਹ ਨਹੀਂ ਪਤਾ ਲੱਗਿਆ। ਹਾਂ ਓਕੇ ਆ ਬਿੱਲ ਹੁਣ ਇਹਦਾ ਉੱਥੇ ਜਾ ਕੇ ਪਤਾ ਲੱਗੂਗਾ ਅੱਗੇ।
ਸਕੂਲ 'ਚ ਜਾਂ ਲੱਗਣੀ ਆ
ਇਹ ਅਸਲ ਵਿੱਚ ਸਕੂਲ 'ਚ ਦੇਣੀ ਇਹਨਾਂ ਨੇ, ਮੋਬਾਈਲ ਜੋੜਨਾ ਇਹਦੇ ਨਾਲ, ਮੋਬਾਈਲ ਜੋੜ ਕੇ ਜੋ ਮੈਡਮ ਸਕੂਲ ਤੇ ਵਰਕ ਆਉਂਦਾ ਉਹਨਾਂ ਨੇ ਉਹ ਦਿਖਾਉਣਾ ਉੱਥੇ ਜਾ ਕੇ।
ਬੱਚਿਆਂ ਨੂੰ, ਬਸ
ਕੱਢ ਦੋ
ਸਮਾਰਟ ਕਲਾਸ ਚਾਲੂ ਕਰਨੀ ਕਹਿਣ ਦਾ ਭਾਵ ਉਹਨਾਂ ਨੇ।
ਇਹ। ਤੇ ਕਿੰਨੇ ਆਪਣਾ ਕਿੰਨੇ ਇੰਚੀ ਇਹ?
48 ਇੰਚੀ ਹੈ।
48 ਹੋ ਨਾ?
ਫੁੱਲ
ਠੀਕ।
ਮੈਂ
ਤੇ ਮਿਣ ਕੇ ਦਿਖਾਉਂਗਾ ਸਾਨੂੰ ਇਹਨੂੰ ਕਿ ਉਹੀ ਕਹਿਣ ਨੂੰ ਹੀ ਹੁੰਦੀ ਹੈ?
ਨਾ ਨਾ, ਪ੍ਰੋਪਰ 48 ਪ੍ਰੋਪਰ।
ਪ੍ਰੋਪਰ ਹੈ ਨਾ? ਪ੍ਰੋਪਰ ਹੈ ਜੀ, ਕਹਿੰਦੇ ਪ੍ਰੋਪਰ ਤੱਕ। ਚਲੋ
ਪ੍ਰੋਪਰ ਦੇ ਵੀ ਉੱਪਰ ਹੈ ਤੋਸ਼ੀਬਾ। ਔਰ ਰਿਮੋਟ ਜੇ ਕਈ ਰੱਖਿਆ ਨੇ ਕੱਢ ਕੇ ਡਬਲ ਕਿ ਮੈਂਬਰ ਆ ਵਿੱਚ।
ਹਾਂ ਹਾਂ, ਨਹੀਂ ਨਹੀਂ ਨਹੀਂ, ਜਿਹੜੇ ਪਿੱਛੇ ਜਗਾੜੇ ਤੇ ਥੱਲੇ ਲੱਗਣੇ ਵਾਲਾ।
ਅੱਛਾ, ਸਟੈਂਡ ਹੈ ਇਹਦਾ ਜਿਹੜਾ ਮਗਰ ਵਾਲਾ।
ਅੱਛਾ, ਜਿਹੜੀ ਇਹਦੇ ਪਰ ਯਾਰ ਉਹ ਕੰਧ ਪਰ ਲਾਉਣੇ ਵਾਲਾ ਜੁਗਾੜ ਹੈ ਜਿਹੜਾ
ਉਹ ਦੇ ਦਿੰਦੇ।
ਹਾਂ, ਉੱਥੇ ਤਾਂ ਸਕੂਲ 'ਚ ਕੰਧ ਪਰੇ ਟੰਗ ਹੋਣੀ ਹੈ।
ਦੇਣਾ ਪੈਣਾ ਉਹ
ਆਹ ਰੱਖ ਲਿਓ ਚਾਹੇ ਬੇਸ਼ੱਕ ਤੇ ਥੱਲੇ ਵਾਲਾ।
ਆ ਥੱਲੇ ਵਾਲੇ। ਹਾਂ, ਤੇ ਇਹ ਤੇ ਕੰਮ ਦੇ ਨਹੀਂ ਇਹਨਾਂ ਦੇ ਵੀ।
ਹਾਂ, ਫੜਿਓ ਇੱਕ ਮਿੰਟ, ਕਰਾਇਓ ਉਹਦੇ ਨਾਲ ਪੈਕ।
ਲਓ।
ਲਾ ਬਈ ਕਰ, ਇਹ ਤਾਂ ਛੋਟੇ ਬੱਚਿਆਂ ਨੇ ਹੁਣ ਕਰਨਰਾਂ ਨੂੰ ਤਾਂ ਨਹੀਂ ਕਲਾਸ ਲੱਗਣੀ ਇਹਦੇ ਪਰ। ਹਾਂ, ਕਿਆ ਕਹਿੰਦਾ ਬਾਈ?
ਹਾਂਜੀ,
ਇਹਦਾ ਛੋਟੇ ਬੱਚਿਆਂ ਦੀ ਕਲਾਸਾਂ ਲੱਗਣੀਆਂ ਹੋਣੀਆਂ ਇਹਦੇ ਪਰ, ਕਰਨਾਂ ਦੀਆਂ ਤਾਂ ਨਹੀਂ ਲੱਗਣੀਆਂ।
ਪਤਾ ਨਹੀਂ ਬੱਚੇ ਦਾ ਚਲੋ ਹੁਣ ਕਿਹੜੇ ਲੱਗੂਗੇ ਆਪਾਂ ਨੂੰ।
ਹੁਣ ਤਾਂ ਕਰ ਰਹੇ ਤਾਂ ਸਮਾਰਟ ਫੋਨ ਲੱਗ ਗਿਆ ਚਲਾਉਣ ਉਹਨਾਂ ਨੇ, ਸਮਾਰਟ ਟੀਵੀ 'ਤੇ ਕਿਆ ਦੇਖਣਾ, ਜਿਹੜੇ ਛੋਟੇ ਬੱਚੇ ਆ ਉਹਨਾਂ ਵਾਸਤੇ ਤਾਂ ਚੱਲ ਜੂ ਚੱਲ।
ਦੋ ਤਿੰਨ ਐਪਾਂ ਵੀ ਆਈਆਂ ਵੀ ਆ ਨਾ ਗੌਰਮੈਂਟ ਵਾਲੀਆਂ, ਐਜੂਕੇਸ਼ਨ ਵਾਲੀਆਂ।
ਅੱਛਾ,
ਹਾਂ ਵੀ ਪੜ੍ਹਾਉਣ ਨਾਲ ਤੇ ਸਾਹਮਣੇ ਹੀ ਦਿਖਾਓ, ਬਾਹਰ ਤਕਨੀਕਾਂ ਹੀ ਇਹ ਹੈ ਨਾ।
ਹਾਂ, ਪ੍ਰੈਕਟੀਕਲ ਜ਼ਿਆਦਾ।
ਚਲ ਰੱਖ ਕੇ ਰੱਖ ਵਿੱਚ।
ਹੋ ਗਈ ਸੈੱਟ, ਚੱਲ।
ਸਰਬਜੀਤ ਭੈਣ ਹੋ ਗਈ, ਉਹਦੀਆਂ ਸਹੇਲੀਆਂ ਹੋ ਗਈਆਂ, ਜਿਨ੍ਹਾਂ ਨੇ ਹੈਲਪ ਕਰੀ ਹੈ। ਸਪੈਸ਼ਲ ਧੰਨਵਾਦ ਕਰਾਂਗੇ ਤੁਹਾਡਾ ਸਪੈਸ਼ਲ। ਟੇਪ ਲਾ ਦੇ ਬਸ। ਚਲ।
ਸਟੈਂਡ ਦੇਖ ਕੰਧ ਪਰ ਲਾਉਣ ਵਾਲਾ।
ਇੱਕ ਭਾਜੀ ਸਟੈਂਡ ਜਿਹੜਾ ਕੰਧ ਪਰ ਫਿੱਟ ਕਰਨਾ ਆਪਾਂ ਜਗ੍ਹਾ।
ਇਸ 32 ਟੂ 52 ਦੇ
32 ਟੂ 52।
32 ਇੰਚ ਤੋਂ ਲੈ ਕੇ 52 ਇੰਚ ਤੱਕ ਮਲਟੀਪਰਪਸ ਲੱਗ ਜਾਣਾ।
ਹਾਂ, ਉਹ ਬਸ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਅੱਛਾ, ਜਿਹੜੀ ਗਾਰੰਟੀ ਫਰੰਟੀ ਪਿੱਛੇ ਹੀ ਲਿਖੀ ਵੀ ਆ। ਠੀਕ ਆ, ਓਕੇ ਵੀਰੇ।
ਆਹ ਤਾਂ ਜਾਣਾ ਮੋੜ ਪਰ, ਉਹਦੇ ਵਾਸਤੇ ਸਕੂਟੀ ਚੱਕਦਾ ਫਿਰੇਗਾ, ਜਿਹੜਾ ਜ਼ਿਆਦਾ ਦੂਰ ਜਾਣਾ ਹੋਵੇ ਫਿਰ ਤਾਂ।
ਡੱਬਾ ਜਿਹੜੇ ਹਿਸਾਬ ਨਾਲ ਚੱਕਿਆ, ਮੈਨੂੰ ਖਾਲੀ ਲੱਗਦਾ, ਖਾਲੀ ਤਾਂ ਨਹੀਂ ਦੇ ਦਿੱਤਾ ਇਹਨੇ, ਕਿਤੇ ਕੱਢ ਲਈ ਹੋਵੇ ਵਿੱਚ ਤੇ। ਇਹ
ਉੱਥੇ ਜਾ ਕੇ ਪਤਾ ਲੱਗੂਗਾ ਹੁਣ ਸਕੂਲ 'ਚ ਵੀ ਕਿਆ ਬਣਦਾ ਕਿਆ ਨਹੀਂ, ਕਿਤੇ ਸ਼ੂ ਮੰਤਰ ਹੋ ਜਵੇ ਕੰਮ। 4K ਹੈ। ਖੜ ਜੀ। ਸਟੈਂਡ ਤਾਂ ਚੱਕ ਲਿਆਂਦਾ।
ਹਾਂ ਹਾਂ ਹਾਂ।
ਧੱਕ ਦੇ, ਧੱਕ ਦੇ ਪਿਆਰ ਨਾਲ ਬਾਹਰ ਨੂੰ। ਚੱਲ ਓਕੇ, thank you ਭਰਾ ਜੀ, thank you, ਧੰਨਵਾਦ ਤੁਹਾਡਾ। ਇੱਕ ਮਿੰਟ, ਬਸ। ਲੋ ਸਰ। ਚਲੋ ਹੁਣ ਤੁਹਾਨੂੰ ਮਿਲਦੇ ਜੀ ਗਾਂਹ ਚੱਲ ਕੇ।
ਲਓ ਜੀ, ਐਮਰਜੈਂਸੀ ਪਹੁੰਚੇ ਆ ਜੀ। ਵਿੱਕੀ ਨੂੰ, ਵਿੱਕੀ ਕਹਿੰਦਾ ਮੈਂ ਬਲੱਡ ਡੋਨੇਟ ਕੀਤਾ ਜਾਊਗਾ ਅੱਜ ਵੀ ਰੱਖੜੀਆਂ ਵਾਲੇ ਦਿਨ। ਮੈਂ ਕਿਹਾ ਜੀ ਤੇਰੀ ਇੱਛਾ। ਹਾਲ ਸਾਡੀ ਭੈਣ ਨੇ ਆਉਣਾ ਥੋੜ੍ਹਾ ਲੇਟ, ਉਹਨਾਂ ਆਉਣਾ ਟਾਈਮ। Blood centre.
ਵਾਹਿਗੁਰੂ।
ਪਰ ਜੇ ਕਿਤੇ ਛੁੱਟੀ ਨਾ ਹੋਵੇ ਇੱਥੇ।
ਨਹੀਂ, ਬੈਠੇ ਤਾਂ ਸੀ ਮੈਡਮ ਅੰਦਰ।
ਹੁਣ ਬੈਠੇ ਕਰ ਲੈਂਦੇ ਹਾਂ ਗੱਲ, ਚੱਲ ਕੋਈ ਨਹੀਂ, ਮੈਂ ਜਾ ਕੇ ਆਉਂਦਾ। ਇੱਧਰ ਵੀ ਹੈਗੇ ਹੈਗੇ ਹੈਗੇ, ਪ੍ਰੋਸੈਸ ਤਾਂ ਚੱਲੇ ਰਿਹਾ।
ਚੱਲ ਟਾਈਮ। ਹੁਣ ਉੱਧਰ ਕਰਨੀ ਗੱਲ ਕਿ ਇੱਧਰ?
ਕਰ ਕਰ, ਨਹੀਂ ਨਹੀਂ, ਮੈਨੂੰ ਮਿਲਣ ਦੇ ਡਾਕਟਰ ਨੂੰ ਮੜ ਜਾ ਕੇ। ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ ਜੀ। ਪਤਾ ਨਹੀਂ ਕਿਹਦੇ ਮਾਂ ਪਿਓ ਨੂੰ ਲੋੜ ਪੈ ਸਕਦੀ ਹੈ, ਕਿਹਦੇ ਧੀ ਪੁੱਤ ਨੂੰ ਲੋੜ ਪੈ ਸਕਦੀ ਹੈ, ਜਿਹੜੀ ਕਿ ਹੋਸਪਿਟਲਾਂ ਦੇ ਵਿੱਚ ਆਉਂਦੇ ਨੇ ਅਤੇ ਉਹਨਾਂ ਨੂੰ ਬਲੱਡ ਦੀ ਨੀਡ ਹੁੰਦੀ ਹੈ ਅਤੇ ਉਹ ਠੀਕ ਹੋ ਕੇ ਆਪਣੇ ਘਰ ਨੂੰ ਚਲੇ ਜਾਂਦੇ ਆ। ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਦਿੰਦੇ ਆ ਬਾਈ ਜਿਹੜਾ ਠੀਕ ਹੋ ਜਾਂਦਾ।
ਹਾਂ, ਆ ਵੀ ਆਪਾਂ ਤਾਂ ਹੁਣ ਸਮਝ ਲਓ ਦੂਸਰੇ ਲੋਟ ਆਇਆ।
ਠੀਕ ਠੀਕ ਠੀਕ। ਹੂੰ ਹੂੰ ਹੂੰ।
ਇੱਦਾਂ ਮਹਾਰਾਜ ਲੋੜ ਨਾ ਪਵੇ ਸਾਨੂੰ ਕਦੇ ਵੀ, ਇੱਕਣਾ ਦੀ ਜ਼ਰੂਰਤ ਪਵੇ।
ਬਿਲਕੁਲ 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 ਬਿਲਕੁਲ।
ਸਾਰਾ ਕੁਛ ਸੁੱਖ ਸ਼ਾਂਤੀ ਚ ਰਹੇ।
ਸੁੱਖ ਸ਼ਾਂਤੀ 'ਚ ਰਹੇ, ਬਿਲਕੁਲ ਠੀਕ ਹੈ।
ਹਾਂ।
ਬਦਰ ਅਸੀਂ ਪਤਾ ਕੀ ਕਰਦੇ ਹਾਂ, ਦੋ ਭਰਾ ਤਾਂ ਅਸੀਂ ਹੈਗੇ, ਉਹ ਵੀ ਸਾਡੇ ਨਾਲ ਕਈ ਜਣੇ ਜੁੜੇ ਹੋਏ ਹੈਗੇ ਆ। ਜਾਂ ਸਾਡੇ ਨਿਕਲ ਗਏ 3 ਕੁ ਮਹੀਨੇ, 4 ਕੁ ਮਹੀਨੇ, ਅਸੀਂ ਆਪਣੇ ਆਪ ਇੱਥੇ ਪਹੁੰਚ ਜਾਂਦੇ ਜੇ ਨੇੜੇ ਤੇੜੇ ਕੋਈ ਕੈਂਪ ਹੋਵੇ, ਬਗੈਰ ਕਿਸੇ ਤੇ ਕਹੇ ਤੇ।
ਮੈਂ ਅੱਜ ਸਪੈਸ਼ਲ ਆਇਆ ਬਗੈਰ ਕਹੇ ਤੇ।
ਵੈਰੀ ਗੁੱਡ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਐਕਣਾ ਚਾਹੀਦਾ, ਇਹੀ ਹੈ ਸਵੈ ਇੱਛਕ, ਆਪਣੀ ਮਰਜ਼ੀ ਨਾਲ। ਇੱਕ ਤਾਂ ਹੋ ਗਿਆ ਕਿਸੇ ਰਿਸ਼ਤੇਦਾਰ ਨੇ ਸੱਦ ਲਿਆ ਮੰਨ ਲਓ, ਉਹ ਤਾਂ ਵੀ ਨਾ ਨਹੀਂ ਕਰ ਹੋਣੀ, ਭਾਵੇਂ ਮਨ ਵੀ ਨਹੀਂ ਕਰਦਾ, ਪਰ ਫਿਰ ਵੀ ਜਾ ਕੇ ਅਗਲੇ ਦੀ ਨੀਡ ਪੂਰੀ ਕਰਨੀ ਹੈ। ਇੱਕ ਜਿਹੜੀ ਆਪਣੀ ਮਰਜ਼ੀ ਦੇ ਨਾਲ ਦਾਨ ਕਰਨਾ ਨਾ, ਉਹ ਬਹੁਤ ਵੱਡੀ ਗੱਲ ਹੈ। ਇਹ ਚੀਜ਼ ਇਹ ਕਿਤੇ ਕੈਮੀਕਲ ਜਾਂ ਕੋਈ ਚੀਜ਼ਾਂ ਕਾ ਬਣਨੀ ਤਾਂ ਹੈ ਨਹੀਂ, ਇਹ ਤਾਂ ਬਾਡੀ ਦੇ ਵਿੱਚ ਹੀ ਹੈ। ਪਰਮਾਤਮਾ ਨੇ ਕੋਈ ਇਹੋ ਜਿਹੀ ਚੀਜ਼ ਬਣਾਤੀ ਸਾਡੇ ਅੰਦਰ, ਹੈ ਨਾ, ਜਿਹਨੇ ਇਹਨੂੰ ਆਪਣੇ ਆਪ ਹੀ ਉਤਪੰਨ ਕਰ ਦੇਣਾ। ਇਹ ਮਤਲਬ 24 ਘੰਟੇ ਦੇ ਵਿੱਚ ਜਿਹੜਾ ਖੂਨ ਤਾਂ ਪੂਰਾ ਹੋ ਜਾਂਦਾ, ਹੀਮੋਗਲੋਬਿਨ ਹੈ ਜਿਹੜੀ ਡਾਕਟਰ ਸਾਹਿਬ, ਉਹ ਮੇਰੇ ਖਿਆਲ 3 ਕੁ ਮਹੀਨੇ 'ਚ ਪੂਰੀ ਹੁੰਦੀ ਹੈ ਨਾ ਜੀ। ਚਲੋ,
ਹੋ ਜਾਂਦਾ ਜੀ, ਥੋੜੇ ਦਿਨਾਂ 'ਚ ਹੋ ਜਾਂਦਾ ਹੀਮੋਗਲੋਬਿਨ।
ਹੀਮੋਗਲੋਬਿਨ ਵੀ ਹੈ ਨਾ।
ਹੀਮੋਗਲੋਬਿਨ ਇੱਕ ਅੱਧਾ ਗ੍ਰਾਮ ਘਟਦਾ ਇਹਦੇ ਨਾਲ,
ਹਾਂ,
ਠੀਕ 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 ਠੀਕ।
ਜ਼ਿਆਦਾ ਨਹੀਂ ਘਟਦਾ।
ਹੂੰ ਹੂੰ, ਹੂੰ।
ਮੇਰੇ ਤੋਂ ਤਾਂ 15 ਗ੍ਰਾਮ ਆ ਪਹਿਲਾਂ ਹੀ।
ਸਾਡੇ ਦੋਨੇ ਭਰਾਵਾਂ 'ਚ ਤਕੜਾ ਹੀ ਆ, ਜਿਹਦੇ ਜੁੰਟ ਸਾਡੀ ਚੜ੍ਹਦੀ ਹੈ ਨਾ 2 ਗ੍ਰਾਮ ਟੱਪ ਜਾਰੇ ਉੱਪਰ ਜਾਂਦਾ ਜਦੇ। ਚਲੋ ਬਾਅਦ 'ਚ ਦਿਖਾਉਂਦੇ ਜੀ ਹੁਣ।
ਹੋ ਗਈ ਪੂਰੀ।
ਹਾਂ, ਉਹਨੇ ਸੀਰੀਓ ਤਾਂ ਐਂ ਮਾਰੀ ਵੀ ਬਸ ਓਕੇ ਜੀ ਤੁਹਾਡਾ ਕੰਮ।
ਡਬਲ ਵਿਸਲ ਵੱਜ ਗਈ।
ਹਾਂ, ਉਹਦੇ ਪਤਾ ਇੰਨਾ ਪ੍ਰੈਸ਼ਰ ਹੁੰਦਾ ਆਪਣਾ ਵੀ ਉਹ ਪਾੜਨੇ ਵਾਲੀ ਕਰ ਦਿੰਦੇ ਇੱਕ ਵਾਰ ਨੂੰ। ਇਹ ਹਾਰਟ ਨੇ ਪ੍ਰੈਸ਼ਰ ਬਣਾਇਆ ਵਾ ਤੇਰਾ, ਬਲੱਡ ਪ੍ਰੈਸ਼ਰ ਮੀਨਿੰਗ 140 ਹੈ ਤੇਰਾ ਹੁਣ।
ਹਾਂ।
ਠੀਕ ਹੈ।
ਚੱਲ ਅੱਜ ਤੇਰੇ ਦੇ ਵਿੱਚ ਤੇ 350 ਗ੍ਰਾਮ ਵਜਨ ਬੈਠੇ ਬੈਠੇ ਘਟ ਗਿਆ।
ਉਹ ਦੂਈ ਕਾਊਂਟਿੰਗ ਚ ਆਉਣਾ ਮੇਰੀ ਡਾਈਟਿੰਗ ਵਾਲੀ ਚ, ਇੱਧਰ ਨਹੀਂ ਡਾਈਟਿੰਗ, ਇੱਧਰ ਚ ਵੀ ਕਹਿੰਦਾ
ਇਹ ਵੀ ਗੱਲ ਹੈ।
ਵੀ ਮੈਂ ਜੋਗਿੰਗ ਕਰਦਾ ਸਵੇਰ ਟਾਈਮ, ਡਾਈਟਿੰਗ ਕਰਦਾ ਭਾਈ ਸਾਢੇ।
ਉਹਦਾ ਪਾਣੀ ਨੇ ਪੂਰਾ ਕਰਕੇ ਇਹਦੇ ਵਿੱਚ ਰਲ ਜਾਣਾ, ਉਹ ਤਾਂ ਪੁੱਤੀ ਆ ਜਾਣਾ ਮੁੜ ਕੇ 24 ਘੰਟੇ 'ਚ ਫਿਰ।
ਲਓ ਜੀ, ਇਸੀ ਮੌਕੇ ਦੇ ਉੱਪਰ ਸਿਵਲ ਸਰਜਨ ਰੂਪਨਗਰ ਵੱਲੋਂ ਵੀ ਸਨਮਾਨਿਤ ਕੀਤਾ ਜਾ ਰਿਹਾ ਵਿੱਕੀ ਨੂੰ ਵੀ ਅਤੇ ਦੂਸਰੇ ਮੁੰਡੇ ਸੁਖਵਿੰਦਰ ਨੂੰ ਵੀ। ਵੀ ਕਹਿੰਦੇ ਅੱਜ ਐਡਾ ਵੱਡਾ ਤਿਉਹਾਰ ਹੈ, ਤਿਉਹਾਰ ਨੂੰ ਛੱਡ ਕੇ ਤੁਸੀਂ ਲੋਕ ਹਿੱਤ ਦੇ ਵਿੱਚ ਇੱਥੇ ਡੋਨੇਟ ਕਰਨ ਆਏ ਹੋ। ਸੋ ਵੀ ਬਹੁਤ ਵੱਡੀ ਗੱਲ ਹੈ। ਸਪੈਸ਼ਲੀ ਪੂਰੀ ਬਲੱਡ ਬੈਂਕ ਦੀ ਟੀਮ ਅਤੇ ਸਿਵਲ ਸਰਜਨ ਰੂਪਨਗਰ ਵੱਲੋਂ ਵਿੱਕੀ ਅਤੇ ਦੂਸਰਾ ਲੜਕਾ ਜਿਹੜਾ ਸੁਖਵਿੰਦਰ ਹੈ, ਇਹਨੂੰ ਵੀ ਸਨਮਾਨਿਤ ਕੀਤਾ ਜਾਣਾ ਹੈ। ਅਤੇ ਉਸ ਤੋਂ ਬਾਅਦ ਵੀ ਜਿਹੜੇ ਹੋਰ ਵੀ ਡੋਨਰ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰ ਰਹੇ ਨੇ ਇਹ। ਅਤੇ ਬਹੁਤ ਵਧੀਆ ਉਪਰਾਲਾ ਹੈ, ਇੱਦਾਂ ਉਤਸ਼ਾਹ ਵੱਧਦਾ ਡੋਨਰਾਂ ਦਾ। ਅਤੇ ਸਿਵਲ ਸਰਜਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ, ਜਿਹੜੇ ਕਿ ਹੋਸਪਿਟਲ ਦੇ ਹੈੱਡ ਨੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਲਓ ਜੀ, ਪਹੁੰਚ ਗਏ ਸਕੂਲ ਦੇ ਵਿੱਚ। ਬਲੱਡ ਡੋਨੇਟ ਵੀ ਕਰਿਆ ਆਪਾਂ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ। ਤੇ ਮੈਂ ਕਹਿੰਦਾ ਪੂਰੀ ਗੱਡੀ ਦੇ ਵਿੱਚ ਹੀ ਆਉਂਦੀ ਹੈ ਨਾ ਪੂਰੀ ਚੌੜੀ।
ਉੱਪਰ
ਸਟੈਂਡ ਫੜਾ ਦੇ ਲਿਆ ਮੈਨੂੰ। ਹਾਂ ਚਲ ਮੈਡਮ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹਦੇ ਉੱਪਰ ਰੱਖ ਦਵਾਂ ਜੀ।
ਹਾਂ, ਉਹਦੇ ਟੇਬਲ 'ਤੇ ਹੀ ਰੱਖ ਦਿਓ ਫਿਰ, ਹੁਣ ਇੰਸਟਾਲੇਸ਼ਨ ਕਰਵਾ ਲੈਣਗੇ ਫਿਰ।
ਹਾਂਜੀ, ਟੇਬਲ 'ਤੇ ਰੱਖ ਦਿਓ।
ਅੱਜ ਫਿਰ ਬੱਚੇ ਰੱਖੜੀਆਂ ਮਨਾਉਂਦੇ ਸਾਰੇ। ਹਾਂਜੀ,
ਹਾਂਜੀ, ਆ ਕੇ ਚਲੇ ਗਏ।
ਆ ਕੇ ਚਲੇ ਗਏ ਵਿੱਚ ਨੂੰ ਆ ਦੇਖੇ ਆ ਤਾਂ ਸਵੇਰੇ। ਚਲੋ, ਧੀਆਂ ਭੈਣਾਂ ਦਾ ਤਿਉਹਾਰ ਹੈ ਜੀ। ਇਹ ਸਾਡੀ ਭੈਣ ਹੈ ਜੀ। ਆ ਇਹਦਾ ਜੀ ਸਟੈਂਡ ਹੈ ਜੀ, ਜਿਹੜਾ ਬੈਕ ਸਾਈਡ 'ਤੇ ਲਾਉਣਾ ਤੁਸੀਂ।
ਠੀਕ।
ਵਿੱਚ ਵੀ ਹੈਗਾ ਸਟੈਂਡ ਜੇ ਟੇਬਲ 'ਤੇ ਰੱਖਣਾ।
ਅੱਛਾ ਜੀ।
ਇਹ ਸਟੈਂਡ ਹੈਗਾ ਜਿਹੜਾ ਕੰਧ ਦੇ ਉੱਪਰ ਇੰਸਟਾਲ ਹੋਣਾ, ਉਹ ਹੈਗਾ ਜੀ।
ਠੀਕ, ਧੰਨਵਾਦ।
ਇਹ ਧੰਨਵਾਦ ਸਾਡਾ ਕਰਦਾ ਜੀ, ਭੈਣ ਦਾ ਕਰੋ ਜੀ ਆਪਣੀ ਸਰਬਜੀਤ ਕੌਰ ਇੰਗਲੈਂਡ ਤੋਂ, ਤੇ ਉਹਨਾਂ ਦੀਆਂ ਸਹੇਲੀਆਂ ਨੇ ਦੋਨੋਂ ਰਲ ਕੇ ਮੈਂ ਰਿਕੁਐਸਟ ਕੀਤੀ ਸੀਗੀ ਉਹਨਾਂ ਨੂੰ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਕਿਹਾ ਹੋਇਆ ਸੀ ਵੀ ਜੇ ਕਿਤੇ ਵੀ ਜ਼ਰੂਰਤ ਹੈ ਕੋਈ ਇੱਦਾਂ ਦੀ ਲੱਗਦੀ ਹੈ ਵੀ ਜਿੱਥੇ ਸਾਡੀ ਸੇਵਾ ਲੱਗਦੀ ਹੋਵੇ, ਵੀ ਉੱਥੇ ਸਾਨੂੰ ਜ਼ਰੂਰ ਦੱਸਿਆ ਕਰੋ।
ਅਸੀਂ ਹਾਂ। ਹਾਂਜੀ। ਠੀਕ।
ਤਾਂ ਮੈਂ ਉਦੋਂ ਮੈਡਮ ਜੀ ਨੂੰ ਪੁੱਛਿਆ ਸੀ, ਪ੍ਰਿੰਸੀਪਲ ਮੈਮ ਨੂੰ, ਵੀ ਕੋਈ ਜ਼ਰੂਰਤ, ਉਹ ਕਹਿੰਦੇ ਵੀ ਜੇ ਆਹ ਹੈਲਪ ਹੋ ਜਾਵੇ ਸਾਡੀ, ਵੀ ਬੱਚਿਆਂ ਨੂੰ ਅੱਜ ਕੱਲ੍ਹ ਸਮਾਰਟ LEDਆਂ 'ਤੇ ਪੜ੍ਹਾਉਣ ਲੱਗ ਗਏ ਨਾ, ਵੀ ਜੇ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ। ਹਾਂਜੀ।
ਤਾਂ ਆਪਾਂ ਭੈਣ ਨੂੰ ਰਿਕੁਐਸਟ ਕੀਤੀ ਸੀ, ਭੈਣ ਕਹਿੰਦੀ ਰਿਕੁਐਸਟ ਨਾ ਕਰ ਪੁੱਤਰ, ਭਰਾ ਮੇਰੇ ਕਹਿੰਦੀ ਹੁਕਮ ਕਰ।
ਅੱਛਾ ਜੀ।
ਹੁਣ ਤੁਸੀਂ ਧੰਨਵਾਦ ਕਰ ਦਿਓ ਭੈਣ ਦਾ ਤੇ ਉਹਨਾਂ ਦੀ ਸਹੇਲੀਆਂ ਦਾ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਮੈਡਮ ਸਰਬਜੀਤ ਹੋਰਾਂ ਦਾ ਜੀ ਤੇ ਉਹਨਾਂ ਦੇ ਫਰੈਂਡਸ ਨੇ ਜਿਹੜੇ ਇੰਗਲੈਂਡ ਤੋਂ ਸਾਨੂੰ LED ਜਿਹੜੀ ਹੈ ਸਾਨੂੰ ਪ੍ਰੋਵਾਈਡ ਕਰਵਾਈ ਹੈ ਸਾਡੇ ਬੱਚਿਆਂ ਦੇ ਭਲੇ ਲਈ। ਬਹੁਤ ਜ਼ਿਆਦਾ ਇਹ ਸਾਡੇ ਬੱਚਿਆਂ ਲਈ ਜ਼ਰੂਰੀ ਸੀ।
ਹਾਂਜੀ,
ਪ੍ਰੋਜੈਕਟ ਤਾਂ ਸਾਡੇ ਕੋਲ ਹੈ, ਲੇਕਿਨ ਇਹ ਵੀ ਕਮਰੇ ਵਿੱਚ ਆਪਾਂ ਬੱਚਿਆਂ ਨੂੰ ਵਾਰ-ਵਾਰ, ਹਾਂਜੀ, ਉੱਥੇ ਨਹੀਂ ਬਿਠਾ ਸਕਦੇ, ਵਾਰ-ਵਾਰ ਸਾਨੂੰ ਕਲਾਸ ਚੇਂਜ ਕਰਨੀਆਂ ਪੈਂਦੀਆਂ ਨੇ ਤੇ ਇਹਦੇ ਨਾਲ ਸਾਡਾ ਸਮੱਸਿਆ ਜਿਹੜੀ ਹੈ ਹੱਲ ਹੋ ਜਾਣੀ ਹੈ ਤੇ ਕਲਾਸ ਹੋਰ ਜਿਹੜਾ ਸਾਡਾ ਸਮਾਰਟ ਰੂਮ ਬਣ ਜਾਣਾ ਹੈ ਤੇ ਆਪਾਂ ਬਹੁਤ ਵਧੀਆ ਢੰਗ ਨਾਲ ਕੰਮ ਕਰਾ ਸਕਾਂਗੇ।
ਸਾਰਿਆਂ ਨੂੰ ਇੱਕ ਜਗ੍ਹਾ ਨਹੀਂ ਕਰਦੇ। ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ ਹੈ, ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ ਹਾਂ ਮੈਮ ਸਰਬਜੀਤ ਹੋਰਾਂ ਦੇ ਤੇ ਉਹਨਾਂ ਦੇ ਫਰੈਂਡਸ ਦੇ ਇੰਗਲੈਂਡ ਤੋਂ ਜਿਹੜੇ ਸਾਡੀ ਇੰਨੀ ਹੈਲਪ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।
ਹਾਂਜੀ ਭੈਣ, ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਵੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ। ਗਰੀਬ ਗਰੂਬੇ ਦੀ ਹੈਲਪ ਜ਼ਰੂਰ ਕਰਦੇ ਰਹਿਣਾ ਤੇ ਐਦਾਂ ਜਦੋਂ ਕਿਤੇ ਜ਼ਰੂਰਤ ਹੁੰਦੀ ਹੈ, ਨੀਡ ਹੁੰਦੀ ਹੈ ਕਿਸੇ ਨੂੰ, ਤਾਂ ਉੱਥੇ ਵੀ ਜ਼ਰੂਰ ਹੈਲਪ ਕਰਨੀ ਹੈ। ਪਰਮਾਤਮਾ ਤੁਹਾਨੂੰ 100 ਗੁਣਾ ਜ਼ਿਆਦਾ ਕਰਕੇ ਮੋੜੂਗਾ। ਮੈਨੂੰ ਮੇਰੀ ਜ਼ਬਾਨ ਤੇ ਨਾ ਜਿਹੜੇ ਸ਼ਬਦ ਨਿਕਲ ਜਾਂਦੇ ਆ, ਬਹੁਤ ਛੇਤੀ ਪੂਰੇ ਹੋ ਜਾਂਦੇ ਆ। 100 ਗੁਣਾ ਕਰਕੇ ਤੁਹਾਨੂੰ ਥੋੜ੍ਹੇ ਦਿਨਾਂ 'ਚ ਵਾਪਸ ਮਿਲ ਜਾਣੇ। ਚੰਗਾ ਭੈਣੇ, ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਮੈਡਮ ਜੀ।